ਸਾਡੇ ਦੇਸ਼ ਦੀ ਆਜ਼ਾਦੀ ਦੀ ਵਰ੍ਹੇਗੰਢ ਮਨਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਆ ਰਹੇ ਆ, ਕਿਉਂਕਿ ਅਸੀਂ ਰਿਪੋਰਟ ਕਾਰਡ ਵੀ ਜਿਹੜਾ ਇੱਥੇ ਦਿੱਤਾ ਜਾਊਗਾ ਸਰਕਾਰ ਦਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ, ਜੋ ਕੰਮ ਸਰਕਾਰ ਕਰ ਰਹੀ ਹੈ।
ਹੁਣ ਕਿਸ ਤਰੀਕੇ ਦਾ ਮਾਹੌਲ ਹੈ? ਕਿਉਂਕਿ ਲੋਕਾਂ ਦੇ ਵਿੱਚ ਹਜੇ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਚਿੰਤਾ ਹੈ ਕਿਤੇ ਪ੍ਰੋਗਰਾਮ ਮੁੱਖ ਮੰਤਰੀ ਪੰਜਾਬ ਦਾ ਕੈਂਸਲ ਨਾ ਹੋ ਜਾਏ।
ਨਾਅਰੇ ਲਿਖੇ ਗਏ ਤੇ ਉਹ ਨਾਅਰਿਆਂ ਵਾਲੀ ਗੱਲ ਜ਼ਿਆਦਾ ਹਾਈਲਾਈਟ ਹੋਈ, ਪਰ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਪਹਿਲਾਂ ਹੀ ਕਈ ਕਾਰਨਾਂ ਕਰਕੇ, ਕਿਉਂਕਿ ਹੈਲੀਕਾਪਟਰ ਤੇ ਆਉਣਾ ਸੀ, ਧੁੰਦ ਸੀ।
ਕਿਤੇ ਨਾ ਕਿਤੇ ਹੈ ਉਮੀਦ ਕੋਈ ਨਾ ਕੋਈ ਨੀਂਹ ਪੱਥਰ ਜਾਂ ਕੋਈ ਉਦਘਾਟਨ ਕੀਤਾ ਜਾਵੇ ਮੁੱਖ ਮੰਤਰੀ ਪੰਜਾਬ ਵੱਲੋਂ?
ਦੇਖੋ, ਸਾਡੇ ਵੱਲੋਂ ਕਾਫੀ ਤਿਆਰੀ ਸੀਗੀ ਤੇ ਲਗਭਗ ਦੋ ਸੌ ਢਾਈ ਸੌ ਕਰੋੜ ਦੇ ਜਿਹੜੇ ਸਾਡੇ ਪ੍ਰੋਜੈਕਟ ਹੈ ਉਹ ਸਾਡੇ ਮੁਕੰਮਲ ਹੋ ਜਾਣਗੇ ਤੇ ਅਸੀਂ ਸਾਰੇ ਇਕੱਠੇ ਹੀ ਮੁੱਖ ਮੰਤਰੀ ਸਾਹਿਬ ਦਾ ਦਿਨ ਲੈ ਕੇ ਉਹ ਉਦਘਾਟਨ ਕਰਾਵਾਂਗੇ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਸਿਮੂਲੇਟਰ ਹੈ ਸਾਡੇ ਕੋਲੇ, ਇੰਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਪਹਿਲੇ ਨੰਬਰ ਤੇ ਹਾਂ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸਾਨੂੰ ਹੱਥ ਉੱਤੇ ਚੱਕਣ ਤੱਕ ਦੀ ਜਿਹੜੀ ਆ ਉਹ ਆਗਿਆ ਨਹੀਂ ਸੀਗੀ।
ਤਾਂ ਪੰਦਰਾਂ ਅਗਸਤ ਨੂੰ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਪੰਜਾਬ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਬਹੁਤ ਲੰਮੇ ਸਮੇਂ ਬਾਅਦ ਕਿਸੇ ਪਾਰਟੀ ਦੇ ਮੁੱਖ ਮੰਤਰੀ ਜਿਹੜਾ ਫਰੀਦਕੋਟ ਦੇ ਵਿੱਚ ਇਹ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਲਈ ਆ ਰਹੇ ਨੇ। ਤਾਂ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਪ੍ਰਬੰਧ ਬਿਲਕੁਲ ਪੂਰੇ ਹੋ ਚੁੱਕੇ ਨੇ। ਅੱਜ ਦੀ ਗੱਲ ਕਰੀਏ ਤਾਂ ਅੱਜ ਸਵੇਰੇ ਜਿਹੜੀ ਫੁੱਲ ਰੈਸਲ ਡਰੈਸ ਦੀ ਵੀ ਜਿਹੜੀ ਪੂਰੀ ਰੈਸਲ ਹੋਈ ਸੀਗੀ, ਤਾਂ ਉਸ ਤੋਂ ਬਾਅਦ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਟੇਡੀਅਮ ਦੇ ਵਿੱਚ ਪਹੁੰਚਿਆ। ਪੂਰੀ ਇਹਨਾਂ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਅਧਿਕਾਰੀ ਪੁਲਿਸ ਦੇ, ਸਿਵਲ ਦੇ ਉਹਨਾਂ ਦੇ ਨਾਲ ਪਹੁੰਚੇ ਹੈ। ਸਾਰੀ ਜਾਣਕਾਰੀ ਲਵਾਂਗੇ, ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਕਿਉਂਕਿ ਬੜੇ ਲੰਬੇ ਸਮੇਂ ਬਾਅਦ ਤੁਹਾਡੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਫਰੀਦਕੋਟ ਪਹੁੰਚ ਰਹੇ ਹੈ ਝੰਡਾ ਲਹਿਰਾਉਣ ਲਈ।
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਕਿ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਸਾਡੇ ਦੇਸ਼ ਦੀ ਆਜ਼ਾਦੀ ਦੀ ਵਰ੍ਹੇਗੰਢ ਮਨਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਆ ਰਹੇ ਆ, ਔਰ ਉਸ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਲਾਂ ਬਾਅਦ ਇਸ ਜਿਹੜਾ ਸਮੇਂ ਦੇ ਉੱਤੇ, ਪਵਿੱਤਰ ਦਿਨ ਦੇ ਉੱਤੇ ਮੁੱਖ ਮੰਤਰੀ ਸਾਹਿਬ ਸ਼ਿਰਕਤ ਕਰ ਰਹੇ ਆ। ਸੋ ਇਸ ਲਈ ਮੈਂ ਫਰੀਦਕੋਟ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸਰਕਾਰ ਜਿਹੜੇ ਪਰਪਜ਼ ਨੂੰ ਲੈ ਕੇ ਸਰਕਾਰ ਬਣੀ ਸੀ, ਉਹਨਾਂ ਸਾਰੇ ਮਸਲਿਆਂ ਦੇ ਹੱਲ ਕਰਨ ਵਾਸਤੇ ਜਾਂ ਉਹ ਕੰਮ ਕਰਨ ਵਾਸਤੇ ਸਰਕਾਰ ਹੈ ਜਿਹੜਾ ਉਹ ਆਪਣੇ ਪੱਬਾਂ ਭਾਰ ਹੈ। ਔਰ ਮੁੱਖ ਮੰਤਰੀ ਸਾਹਿਬ, ਕਿਉਂਕਿ ਅਸੀਂ ਰਿਪੋਰਟ ਕਾਰਡ ਵੀ ਜਿਹੜਾ ਇੱਥੇ ਦਿੱਤਾ ਜਾਊਗਾ ਸਰਕਾਰ ਦਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ, ਜੋ ਕੰਮ ਸਰਕਾਰ ਕਰ ਰਹੀ ਹੈ ਉਹਨੂੰ ਲੈ ਕੇ ਵੀ ਜਿਹੜਾ ਹੈਗਾ ਅਸੀਂ ਪੂਰੇ ਉਤਸ਼ਾਹ ਦੇ ਵਿੱਚ ਹਾਂ ਔਰ ਸਾਡੇ ਬਹੁਤ ਸਾਰੇ ਕੰਮ ਚੱਲ ਰਹੇ ਆ, ਕਿਉਂਕਿ ਪੰਦਰਾਂ ਅਗਸਤ ਦੇ ਪ੍ਰੋਟੋਕਾਲ ਦੇ ਕਾਰਨ ਅਸੀਂ ਉਦਘਾਟਨ ਨਹੀਂ ਕਰਾ ਰਹੇ ਔਰ ਨਾਲ ਹੀ ਬਾਬਾ ਫਰੀਦ ਜੀ ਦਾ ਮੇਲਾ ਆ ਰਿਹਾ, ਉਹ ਮੇਲੇ ਦੇ ਵਿੱਚ ਅਸੀਂ ਜਿਹੜੇ ਹੈਗਾ ਦੋ ਢਾਈ ਸੌ ਕਰੋੜ ਦੇ ਜਿਹੜੇ ਕੰਮ ਹੈ ਉਹ ਮੁਕੰਮਲ ਹੋ ਜਾਣੇ, ਉਹਨਾਂ ਦੇ ਉਦਘਾਟਨ ਵੀ ਕਰਾਵਾਂਗੇ। ਔਰ ਕੁਛ ਆ ਜਿਹੜੇ ਸਾਡੇ ਇੰਨੇ ਹੀ ਪੈਸਿਆਂ ਦੇ ਕੰਮ ਜਿਹੜੇ ਸਾਡੇ ਅਸੀਂ ਨਵੇਂ ਸ਼ੁਰੂ ਕਰਨੇ ਆ, ਉਹ ਅਸੀਂ ਸ਼ੁਰੂ ਕਰਾਵਾਂਗੇ ਮੁੱਖ ਮੰਤਰੀ ਸਾਹਿਬ ਤੋਂ।
ਐਮਐਲਏ ਸਾਹਿਬ, ਜਿਵੇਂ ਹੁਣ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਇੱਥੇ ਪਹੁੰਚਣਾ ਸੀਗਾ, ਪਰ ਕਿਤੇ ਨਾ ਕਿਤੇ ਜਦੋਂ ਬਾਹਰ ਜਿਹੜੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਜਿਹੜੇ ਨਾਅਰੇ ਲਿਖੇ ਗਏ ਸੀ, ਉਸ ਨੂੰ ਲੈ ਕੇ ਪ੍ਰੋਗਰਾਮ ਕੈਂਸਲ ਹੋ ਗਿਆ ਸੀਗਾ। ਇਸ ਵਾਰ ਵੀ ਇੱਕ ਤੁਸੀਂ ਦੇਖਿਆ ਹੋਣਾ ਕੁਝ ਦਿਨ ਪਹਿਲਾਂ ਇੱਕ ਥ੍ਰੈਟ ਆਈ ਸੀਗੀ, ਉਸ ਤੋਂ ਬਾਅਦ ਬੜੀ ਜਿਹੜੀ ਸਖਤੀ ਸਾਹਮਣੇ ਆ ਰਹੀ ਹੈ। ਤੁਸੀਂ ਵੀ ਜਾਂਚ ਕੀਤੀ ਹੋਣੀ ਹੈ ਪੂਰੇ ਸ਼ਹਿਰ ਦੀ, ਹੁਣ ਕਿਸ ਤਰੀਕੇ ਦਾ ਮਾਹੌਲ ਹੈ? ਕਿਉਂਕਿ ਲੋਕਾਂ ਦੇ ਵਿੱਚ ਹਜੇ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਚਿੰਤਾ ਹੈ ਕਿਤੇ ਪ੍ਰੋਗਰਾਮ ਮੁੱਖ ਮੰਤਰੀ ਪੰਜਾਬ ਦਾ ਕੈਂਸਲ ਨਾ ਹੋ ਜਾਵੇ।
ਨਹੀਂ ਨਹੀਂ ਜੀ, ਬਿਲਕੁਲ ਮੁੱਖ ਮੰਤਰੀ ਸਾਹਿਬ ਇੱਥੇ ਆਉਣਗੇ। ਉਹਦਾ ਵੀ ਕਾਰਨ ਸੀ ਜਿਹੜਾ ਪਿਛਲਾ ਸਮਾਂ ਸੀ, ਉਦੋਂ ਕਈ ਕਾਰਨ ਬਣੇ, ਜਿਹੜਾ ਉਹ ਪ੍ਰੋਗਰਾਮ ਪੰਜਾਬ ਲੈਵਲ ਤੇ ਸੀ ਸਾਰੇ ਜਿਹੜਾ ਉਹ ਤਬਦੀਲ ਕਰਨੇ ਪਏ। ਉਹ ਉਦੋਂ ਜਿਹੜਾ ਇੱਕ ਧੁੰਦਾਂ ਦਾ ਕਾਰਨ ਸੀ, ਕਈ ਕਾਰਨ ਬਣੇ, ਜਿਹੜਾ ਸੁਰੱਖਿਆ ਕਾਰਨ ਵੀ ਸੀਗਾ। ਪਰ ਜਿਹੜਾ ਤੁਸੀਂ ਇਹ ਕਹਿੰਦੇ ਆ ਵੀ ਥ੍ਰੈਟ ਦੇ ਕਾਰਨ ਨਹੀਂ, ਕੰਧਾਂ ਤੇ ਲਿਖਣ ਤੋਂ ਪਹਿਲਾਂ ਹੀ ਇੱਕ ਦਿਨ ਪਹਿਲਾਂ ਇਹ ਫੈਸਲਾ ਹੋ ਗਿਆ ਸੀ ਕਿ ਮੁੱਖ ਮੰਤਰੀ ਸਾਹਿਬ ਇੱਥੇ ਨਹੀਂ ਆਉਣਗੇ, ਕਿਉਂਕਿ ਦੀਵਾਰਾਂ ਨੀਵੀਆਂ, ਧੁੰਦ ਦਾ ਟਾਈਮ ਸੀ, ਧੁੰਦ ਬਹੁਤ ਪੈ ਰਹੀ ਸੀ। ਤਾਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਨੂੰ ਦੇਖਦੇ ਹੋਏ ਉਦੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਕੰਧਾਂ ਤੇ ਨਾਅਰੇ ਲਿਖਣ ਤੋਂ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਉਹ ਬਦਲਿਆ ਜਾ ਚੁੱਕਾ ਸੀ। ਪਰ ਉਹ ਜਿਹੜਾ ਉਦੋਂ ਮਗਰੋਂ ਜਿਹੜਾ ਉਹ ਨਾਅਰੇ ਲਿਖੇ ਗਏ ਤੇ ਉਹ ਨਾਅਰਿਆਂ ਵਾਲੀ ਗੱਲ ਜ਼ਿਆਦਾ ਹਾਈਲਾਈਟ ਹੋਈ। ਪਰ ਮੁੱਖ ਮੰਤਰੀ ਸਾਹਿਬ ਦਾ ਪ੍ਰੋਗਰਾਮ ਪਹਿਲਾਂ ਹੀ ਕਈ ਕਾਰਨਾਂ ਕਰਕੇ, ਕਿਉਂਕਿ ਹੈਲੀਕਾਪਟਰ ਤੇ ਆਉਣਾ ਸੀ, ਧੁੰਦ ਸੀ, ਤਾਂ ਦਿੱਲੀ ਇਲੈਕਸ਼ਨ ਚੱਲ ਰਿਹਾ ਸੀ, ਉੱਥੋਂ ਫਿਰ ਦੂਰ ਆਉਣਾ ਸੀਗਾ ਸਮੱਸਿਆ। ਹਾਂ, ਤੇ ਇਸ ਵਾਰ ਹੁਣ ਅਸੀਂ ਪੂਰਾ ਜਿਹੜਾ ਤਨਦੇਹੀ ਨਾਲ ਪ੍ਰਸ਼ਾਸਨ ਸਾਡਾ ਲੱਗਿਆ, ਡੀ ਸੀ ਸਾਹਿਬ ਵੱਲੋਂ ਦਿਨ ਰਾਤ ਇੱਕ ਕਰਕੇ ਕੰਮ ਕਰਾਇਆ ਜਾ ਰਿਹਾ ਆ। ਤੁਸੀਂ ਦੇਖ ਰਹੇ ਸਾਰੇ ਜਿਹੜੇ ਆਸੇ-ਪਾਸੇ ਜਿਹੜੇ ਹੈਗੇ ਆ, ਇਸ ਤੋਂ ਅੱਗੇ ਪੁਰਾਣੀ ਜੇਲ੍ਹ ਨੂੰ ਵੀ ਰੰਗ ਕੀਤਾ ਅਸੀਂ ਆਪਣੇ, ਜਿੱਥੇ ਸਾਡੇ ਆਜ਼ਾਦੀ ਘੁਲਾਟੀਆਂ ਨੇ ਜੇਲ੍ਹ ਕੱਟੀ ਹੈ। ਸੋ ਅਸੀਂ ਹਰ ਪੱਖ ਦੇ ਉੱਤੇ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਉਹਨਾਂ ਯੋਧਿਆਂ ਨੂੰ ਯਾਦ ਵੀ ਕਰੀਏ ਔਰ ਉਹਨਾਂ ਦੀ ਕੁਰਬਾਨੀਆਂ ਦਾ ਜਿਹੜਾ ਮੁੱਲ ਵੀ ਸਰਕਾਰ ਪਾ ਸਕੇ। ਇਸ ਲਈ ਅਸੀਂ ਜਿਹੜਾ ਹੈਗਾ ਉਹ ਮੁੱਖ ਮੰਤਰੀ ਸਾਹਿਬ ਇੱਥੇ ਆ ਰਹੇ।
ਜਿਵੇਂ ਐਮਐਲਏ ਸਾਹਿਬ, ਜਿਵੇਂ ਲੋਕਾਂ ਨੂੰ ਤਾਂ ਕਾਫੀ ਉਮੀਦਾਂ ਹੁੰਦੀਆਂ ਵੀ ਵਿਕਾਸ ਨੂੰ ਲੈ ਕੇ ਹੋ ਸਕਦਾ ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚਣ, ਨੀਂਹ ਪੱਥਰ ਰੱਖਣ, ਉਦਘਾਟਨ ਕਰਨ। ਹਾਲਾਂਕਿ ਜਿਹੜੀ ਪੰਦਰਾਂ ਅਗਸਤ ਦਾ ਜਿਹੜੇ ਛੱਬੀ ਜਨਵਰੀ ਇਹ ਪ੍ਰੋਟੋਕੋਲ ਹੁੰਦੇ ਆ, ਉਸ ਦੇ ਅਧੀਨ ਹੀ ਜਿਹੜਾ ਕੰਮਕਾਜ ਹੁੰਦਾ ਸਰਕਾਰਾਂ ਵੱਲੋਂ। ਕਿਤੇ ਨਾ ਕਿਤੇ ਹੈ ਉਮੀਦ ਕੋਈ ਨਾ ਕੋਈ ਨੀਂਹ ਪੱਥਰ ਜਾਂ ਕੋਈ ਉਦਘਾਟਨ ਕੀਤਾ ਜਾਵੇ ਮੁੱਖ ਮੰਤਰੀ ਪੰਜਾਬ ਵੱਲੋਂ?
ਦੇਖੋ, ਸਾਡੇ ਵੱਲੋਂ ਕਾਫੀ ਤਿਆਰੀ ਸੀਗੀ। ਸਾਡੇ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਐਮ ਸੀ ਐਚ ਬਲਾਕ ਹੈ, ਉਹ ਸਾਡਾ ਕੰਪਲੀਟ ਹੈ, ਮੁੱਖ ਮੰਤਰੀ ਸਾਹਿਬ ਦੇ ਉਦਘਾਟਨ ਦਾ ਇੰਤਜ਼ਾਰ ਕਰ ਰਹੇ ਸੀ। ਸਾਡਾ ਫਾਰਮੇਸੀ ਕਾਲਜ ਹੈ ਜਿਹੜਾ ਯੂਨੀਵਰਸਿਟੀ 'ਚ, ਉਹਦੇ ਉਹਦਾ ਉਦਘਾਟਨ ਕਰਨ ਲਈ ਤਿਆਰ ਸੀ ਅਸੀਂ। ਹੋਰ ਵੀ ਕਈ ਜਿਹੜੇ ਪ੍ਰੋਜੈਕਟ ਸਾਡੇ ਤਿਆਰ ਹੈ, ਪਰ ਇਹ ਪੰਦਰਾਂ ਅਗਸਤ ਦਾ ਜਾਂ ਛੱਬੀ ਜਨਵਰੀ ਦਾ ਇੱਕ ਪ੍ਰੋਟੋਕੋਲ ਹੁੰਦਾ, ਉਹਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਵੀ ਹੋਰ ਪ੍ਰੋਗਰਾਮਾਂ 'ਚ ਹਿੱਸਾ ਨਹੀਂ ਲੈਂਦੇ। ਤਾਂ ਇਹਦੇ ਲਈ ਸਾਡੇ ਕੋਲ ਸਮਾਂ ਵੀ ਹੈ। ਬਾਬਾ ਫਰੀਦ ਜੀ ਦੇ ਮੇਲੇ 'ਤੇ ਹਰ ਸਾਲ ਮੁੱਖ ਮੰਤਰੀ ਸਾਹਿਬ ਆਉਂਦੇ ਆ ਅਤੇ ਉਹਦੇ ਵੀ ਦਿਨ ਜਿਹੜੇ ਗਿਣਤੀ ਦੇ ਬਚਦੇ ਆ। ਇਸ ਵਾਰੀ ਮੇਲਾ ਵੀ ਤੇਰ੍ਹਾਂ ਤੋਂ ਸ਼ੁਰੂ ਹੋ ਰਿਹਾ, ਤੇਰ੍ਹਾਂ ਤੋਂ ਲੈ ਕੇ ਆਪਣਾ ਤੇਈ ਸਤੰਬਰ ਤੱਕ। ਤਾਂ ਇਸ ਨੂੰ ਲੈ ਕੇ ਅਸੀਂ ਫਿਰ ਇਹ ਸੋਚਿਆ ਕਿ ਜਿਹੜੇ ਹੋਰ ਵੀ ਸਾਡੇ ਕਈ ਕੰਮ ਚੱਲ ਰਹੇ ਆ, ਜਿਵੇਂ ਪੁਲ ਹੈ, ਉਹ ਵੀ ਅਸੀਂ ਉਦੋਂ ਤੱਕ ਦੋਨੇ ਚਲਾ ਦਿਆਂਗੇ ਅਤੇ ਇਹ ਲਗਭਗ ਦੋ ਸੌ ਢਾਈ ਸੌ ਕਰੋੜ ਦੇ ਜਿਹੜੇ ਸਾਡੇ ਪ੍ਰੋਜੈਕਟ ਹੈ ਉਹ ਸਾਡੇ ਮੁਕੰਮਲ ਹੋ ਜਾਣਗੇ ਅਤੇ ਅਸੀਂ ਸਾਰੇ ਇਕੱਠੇ ਹੀ ਮੁੱਖ ਮੰਤਰੀ ਸਾਹਿਬ ਦਾ ਦਿਨ ਲੈ ਕੇ ਉਹ ਉਦਘਾਟਨ ਕਰਾਵਾਂਗੇ। ਅਤੇ ਨਾਲ ਹੀ ਜਿਹੜੇ ਸਾਡੇ ਹੋਰ ਅਸੀਂ ਕੰਮ ਜਿਹੜੇ ਕਰਨੇ ਆ, ਪੈਂਤੀ ਕੁ ਜਿਹੜੇ ਸਾਡੇ ਫਾਈਨਾਂਸ ਨੇ ਸਾਨੂੰ ਪਾਸ ਕਰਕੇ ਦਿੱਤੇ ਆ, ਜਿਨ੍ਹਾਂ ਦੇ ਵਿੱਚ ਸਰਕਾਰੀ ਡੈਂਟਲ ਕਾਲਜ ਹੈ, ਫਿਜ਼ੀਓਥੈਰੇਪੀ ਵਾਸਤੇ ਬਿਲਡਿੰਗ ਹੈ, ਫਾ ਫਾਰਮੇਸੀ ਦੀ ਸਾਡੀ ਬਿਲਡਿੰਗ ਬਣ ਗਈ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਆ ਪੈਂਤੀ ਪ੍ਰੋਜੈਕਟ ਜਿਹੜੇ ਅਸੀਂ ਪਾਸ ਕਰਾਏ ਆ। ਸਪੋਰਟਸ ਮੈਡੀਸਨ ਅਸੀਂ ਇੱਥੇ ਸ਼ੁਰੂ ਕਰ ਰਹੇ ਹਾਂ, ਸਾਡੇ ਡਾਕਟਰ ਸਾਹਿਬਾਨ ਆ ਗਏ ਉਹ ਉਹ ਡਿਪਾਰਟਮੈਂਟ। ਹੁਣ ਅੱਜ ਦੀ ਡੇਟ 'ਚ ਇੱਕੀ ਡਿਪਾਰਟਮੈਂਟ ਸਾਡੇ ਜਿਹੜੇ ਕੰਮ ਕਰ ਰਹੇ ਆ ਔਰ ਅਸੀਂ ਪੰਜਾਬ ਦੇ ਨਹੀਂ, ਇੰਡੀਆ ਦੀਆਂ ਨਾਮੀ ਯੂਨੀਵਰਸਿਟੀਆਂ 'ਚ ਫਰੀਦਕੋਟ ਨੂੰ ਲੈ ਕੇ ਆਂਦਾ। ਸੋ ਉਹ ਕੰਮ ਆ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਕਰਾਵਾਂਗੇ ਔਰ ਦੇਸ਼ ਦੇ ਸਾਹਮਣੇ ਸਾਡੇ ਜਿਹੜੇ ਡਾਕਟਰ ਹੈ ਅੱਜ ਰੋਬੋਟ ਦੇ ਉੱਤੇ ਆਪਰੇਸ਼ਨ ਕਰਨ ਦੀ ਟ੍ਰੇਨਿੰਗ ਲੈ ਰਹੇ ਆ ਔਰ ਜਲਦੀ ਸਾਡਾ ਜਿਹੜਾ ਇੱਥੇ ਫਰਾਂਸ ਦੇ ਵਿੱਚ ਰੋਬੋਟ ਆ ਰਿਹਾ, ਜਿਹਦੇ ਨਾਲ ਅਸੀਂ ਆਪਰੇਸ਼ਨ ਵੀ ਸ਼ੁਰੂ ਕਰਾਂਗੇ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਸਿਮੂਲੇਟਰ ਆ ਸਾਡੇ ਕੋਲੇ। ਇੰਡੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਪਹਿਲੇ ਨੰਬਰ 'ਤੇ ਹਾਂ, ਕਈ ਚੀਜ਼ਾਂ 'ਚ ਪੰਜਾਬ ਦੇ ਵਿੱਚ ਪਹਿਲੇ ਨੰਬਰ 'ਤੇ ਹਾਂ। ਉਨੱਤੀ ਕਰੋੜ ਪਚਾਸੀ ਲੱਖ ਦੀ ਅਸੀਂ ਐਮ ਆਰ ਆਈ ਮਸ਼ੀਨ ਜਿਹੜੀ ਪਿਛਲੇ ਦਿਨੀ ਜਰਮਨ ਚੋਂ ਲੈ ਕੇ ਆਏ, ਅਸੀਂ ਪੰਜਾਬ 'ਚੋਂ ਪਹਿਲੇ ਹਾਂ। ਤਾਂ ਇੱਕ ਸਾਡੇ ਕੋਲੇ ਹੋਰ ਜਿਹੜਾ ਹੈਗਾ ਸਰਜਰੀ ਦੇ ਵਾਸਤੇ ਵੀ ਇੱਕ ਇਕਵਿਪਮੈਂਟ ਆਇਆ ਔਰ ਅਸੀਂ ਨਾਰਥ ਇੰਡੀਆ 'ਚੋਂ ਪਹਿਲੇ ਹਾਂ। ਜਿਹੜਾ ਤੁਸੀਂ ਪਹਿਲਾਂ ਦੂਰਬੀਨ ਨਾਲ ਆਪਰੇਸ਼ਨ ਕਰਦੇ ਸੀ, ਪਰ ਹੁਣ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਸਾਡੇ ਕੋਲ ਮਸ਼ੀਨ ਆਈ ਹੈ, ਕਿਉਂਕਿ ਕਈ ਵਾਰੀ ਕੈਂਸਰ ਪੇਸ਼ੈਂਟ ਨੂੰ ਜਦੋਂ ਅਸੀਂ ਟੱਕ ਲਾਉਂਦੇ ਹਾਂ ਤਾਂ ਉਹਦੀ ਬਿਮਾਰੀ ਹੋਰ ਵੱਧ ਜਾਂਦੀ ਹੈ, ਤਾਂ ਉਹਦੇ ਨਾਲ ਉਹ ਇੱਕ ਵੱਖਰੀ ਤੌਰ ਦੇ ਉੱਤੇ ਕੋਈ ਨਵੀਂ ਲੇਟੈਸਟ ਟੈਕਨੀਕ ਹੈ, ਉਹ ਲੈ ਕੇ ਅਸੀਂ ਆਏ ਹਾਂ। ਉਹ ਅਸੀਂ ਨਾਰਥ ਇੰਡੀਆ ਦੇ ਵਿੱਚ ਪਹਿਲੇ ਹਾਂ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਅਚੀਵਮੈਂਟ ਹੈ ਉਹ ਸਾਡੀ ਸਰਕਾਰ ਦੀਆਂ ਅਸੀਂ ਲੋਕਾਂ ਦੇ ਸਾਹਮਣੇ ਰੱਖਾਂਗੇ।
ਐਮਐਲਏ ਸਾਹਿਬ, ਤੁਸੀਂ ਹੁਣ ਕੁਝ ਦਿਨ ਪਹਿਲਾਂ ਵਿਦੇਸ਼ਾਂ ਦੀ ਧਰਤੀ ਤੇ ਵੀ ਰਹਿ ਕੇ ਆਏ ਹੋ, ਤੁਹਾਨੂੰ ਜਦੋਂ ਪਤਾ ਉੱਥੇ ਲੱਗਾ, ਕਿਉਂਕਿ ਹੋ ਸਕਦਾ ਤੁਹਾਨੂੰ ਪਹਿਲਾਂ ਜਾਣ ਤੋਂ ਪਹਿਲਾਂ ਹੀ ਪਤਾ ਹੋਵੇ ਮੁੱਖ ਮੰਤਰੀ ਪੰਜਾਬ ਇੱਥੇ ਪਹੁੰਚ ਰਹੇ ਆ, ਪਰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਤੁਹਾਡੀ ਨਿਗਾਹ ਤਾਂ ਸਿਰਫ ਤੇ ਸਿਰਫ ਜਿਹੜੀ ਫਰੀਦਕੋਟ ਦੇ ਵਿੱਚ ਹੀ ਹੋਣੀ ਹੈ, ਜਿਵੇਂ ਬਾਜ਼ ਅੱਖ ਤਾਂ ਇੱਥੇ ਹੋਣੀ ਹੈ, ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ, ਪੁਲਿਸ ਦੇ ਅਧਿਕਾਰੀਆਂ ਦੇ ਨਾਲ ਪੂਰੀ ਗੱਲਬਾਤ ਹੁੰਦੀ ਰਹਿੰਦੀ ਹੋਣੀ ਹੈ। ਹੁਣ ਤੁਸੀਂ ਇੱਕ ਦਿਨ ਪਹਿਲਾਂ ਆਏ ਹੈ, ਅੱਜ ਸਾਰੀ ਜਾਂਚ ਕੀਤੀ ਹੈ, ਜੋ ਤੁਸੀਂ ਬਾਹਰ ਬੈਠੇ ਸੋਚ ਰਹੇ ਸੀਗੇ ਵਾਕਈ ਸਹੀ ਹੈ, ਸਾਰੇ ਪ੍ਰਬੰਧ ਉਸੇ ਤਰੀਕੇ ਨਾਲ ਹੋ ਰਹੇ?
ਨਹੀਂ, ਮੈਂ ਜਦੋਂ ਇੱਥੋਂ ਗਿਆ ਸੀ ਉਦੋਂ ਹਲੇ ਪੰਜਾਬ ਲੈਵਲ 'ਤੇ ਕੋਈ ਇਹ ਡਿਸਾਈਡ ਨਹੀਂ ਹੋਇਆ ਸੀ, ਕਿਉਂਕਿ ਉਦੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਮਿਲੇ ਸੀ ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਇਸ ਵਾਰੀ ਫਰੀਦਕੋਟ ਹੀ ਰੱਖਾਂਗੇ। ਪਰ ਜਦੋਂ ਮੈਂ ਇਕੱਤੀ ਤਰੀਕ ਨੂੰ ਉੱਥੇ ਪਹੁੰਚਿਆ, ਕੋਈ ਗਦਰੀ ਬਾਬਿਆਂ ਦਾ ਮੇਲਾ ਜਿਹੜਾ ਹੈ ਉੱਥੇ ਲੱਗਦਾ, ਉਹ ਮੇਲੇ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਬਾਬਿਆਂ ਨੂੰ ਸੀਸ ਝੁਕਾਉਣ ਵਾਸਤੇ ਗਏ ਸੀ, ਪਰ ਉੱਥੇ ਉਤਰਨ ਸਾਰ ਹੀ ਮੈਨੂੰ ਇਕੱਤੀ ਤਰੀਕ ਨੂੰ ਪਤਾ ਲੱਗਿਆ ਵੀ ਮੁੱਖ ਮੰਤਰੀ ਸਾਹਿਬ ਫਰੀਦਕੋਟ ਆ ਰਹੇ ਆ। ਤਾਂ ਉੱਥੋਂ ਲਗਾਤਾਰ ਪ੍ਰਸ਼ਾਸਨ ਦੇ ਨਾਲ ਮੇਰੀ ਟੀਮ, ਜਿਹੜੇ ਸਾਥੀ ਹੈ ਮੇਰੇ ਇੱਥੇ ਪਿੱਛੋਂ ਸਾਰੇ ਐਮ ਸੀ ਸਾਹਿਬ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਲਗਾਤਾਰ ਇਹ ਮੈਂ ਪ੍ਰਸ਼ਾਸਨ ਦੇ ਕੰਟੈਕਟ ਦੇ ਵਿੱਚ ਸੀਗੇ ਔਰ ਅਸੀਂ ਇਹ ਲਗਾਤਾਰ ਕੰਮ ਕਰਵਾ ਰਹੇ ਸੀ। ਉਹ ਨਾਲ ਦੀ ਨਾਲ ਦੱਸ ਵੀ ਰਹੇ ਸੀ ਵੀ ਇੱਥੇ ਆਹ ਹੋ ਰਿਹਾ ਜੀ, ਇੱਥੇ ਆਹ ਹੋ ਰਿਹਾ। ਤਾਂ ਮੈਨੂੰ ਆ ਕੇ ਜਿਵੇਂ ਇਹ ਮੇਰੇ ਸਾਥੀ ਦੱਸਦੇ ਸੀ ਉਸੇ ਤਰ੍ਹਾਂ ਹੀ ਜਿਹੜਾ ਉਹ ਕੰਮ ਦੇਖਣ ਨੂੰ ਮਿਲਿਆ। ਔਰ ਇਹਨਾਂ ਨੇ
ਲਾਸਟ ਸਵਾਲ ਹੈ ਜੀ, ਲੋਕਾਂ ਨੂੰ ਪੰਦਰਾਂ ਅਗਸਤ ਲਈ ਕੋਈ ਮੈਸੇਜ?
ਦੇਖੋ, ਬਹੁਤ ਘਾਲਣਾ ਘਾਲ ਕੇ ਸਾਨੂੰ ਆਜ਼ਾਦੀ ਮਿਲੀ ਆ। ਉਹਨਾਂ ਯੋਧਿਆਂ ਦੀ ਕੁਰਬਾਨੀ ਨੂੰ ਸਾਨੂੰ ਯਾਦ ਕਰਨਾ ਚਾਹੀਦਾ ਹੈ।
ਤੁਸੀਂ ਇਮੈਜਿਨ ਨਹੀਂ ਕਰ ਸਕਦੇ ਕਿ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸਾਨੂੰ ਹੱਥ ਉੱਤੇ ਚੱਕਣ ਤੱਕ ਦੀ ਜਿਹੜੀ ਆ ਉਹ ਆਗਿਆ ਨਹੀਂ ਸੀਗੀ, ਤੇ ਅੱਜ ਅਸੀਂ ਜਿੱਥੇ ਆਜ਼ਾਦੀ ਦੇ ਨਾਲ ਸਾਡੇ ਲੋਕਾਂ ਨੂੰ ਵੋਟਾਂ ਦੇ ਨਾਲ ਅਸੀਂ ਆਪਦਾ ਰਾਜ ਚੁਣ ਸਕਦੇ ਹਾਂ, ਅਸੀਂ ਰਾਜੇ ਚੁਣ ਸਕਦੇ ਹਾਂ, ਤਾਂ ਬਹੁਤ ਵੱਡੀ, ਜੇ ਤੁਸੀਂ ਸਾਡੇ ਯੋਧਿਆਂ ਦੇ ਬਾਰੇ ਤੁਸੀਂ ਸੁਣੋਗੇ, ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਸੀ, ਇੱਕ ਗਲਾਸ ਪਾਣੀ ਤੇ ਇੱਕ ਜਿਹੜੀ ਮੁੱਠ ਛੋਲਿਆਂ ਦੀ ਜਾਂ ਇੱਕ ਮੁੱਠ ਚੌਲਾਂ ਦੀ ਦੇ ਨਾਲ ਸਾਡੇ ਯੋਧਿਆਂ ਨੇ ਜੇਲ੍ਹਾਂ ਦੇ ਵਿੱਚ ਸਾਨੂੰ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕਾਲੇ ਪਾਣੀ ਜਿਹੜਾ ਉੱਥੇ ਜੇਲ੍ਹਾਂ ਕੱਟੀਆਂ, ਫਾਂਸੀਆਂ ਦੇ ਰੱਸੇ ਚੁੰਮੇ। ਸਤਾਰਾਂ ਸਤਾਰਾਂ ਸਾਲ ਦੇ ਨੌਜਵਾਨ ਸਾਡੇ ਜਿਹੜੇ ਫਾਂਸੀਆਂ ਤੇ ਚੜ੍ਹ ਗਏ। ਕਰਤਾਰ ਸਿੰਘ ਸਰਾਭੇ ਹੁਣਾਂ ਦੀ ਘਾਲਣਾ ਜਦੋਂ ਪਤਾ ਲੱਗਦੀ ਹੈ, ਐਡੇ ਐਡੇ ਵੱਡੇ ਅਸੀਂ ਭਰਾ ਨੂੰ ਆਪਦੇ ਨੂੰ ਵੱਟ ਨਹੀਂ ਛੱਡਦੇ, ਉਹਦੀ ਵੱਟ ਵੱਢਣ ਤੱਕ ਜਾਂਦੇ ਹਾਂ। ਤਾਂ ਉਸ ਟਾਈਮ ਦੇ ਉੱਤੇ ਜਿਹੜੇ ਸਾਡੇ ਗਦਰੀ ਬਾਬੇ ਸੀ, ਉਹ ਪੂਰਨ ਰੂਪ ਦੇ ਵਿੱਚ ਸਥਾਪਿਤ ਸੀਗੇ ਅਮਰੀਕਾ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ। ਉਹ ਆਪਦਾ ਸਾਰਾ ਕਾਰੋਬਾਰ ਛੱਡ ਕੇ ਇਸ ਦੇਸ਼ ਦੇ ਵਿੱਚ ਸਾਨੂੰ ਆਜ਼ਾਦੀ ਦਿਵਾਉਣ ਵਾਸਤੇ ਆਏ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਗੁਲਾਮੀ ਹੈ ਜਿਹੜੀ ਉਹ ਕੀ ਹੁੰਦੀ ਹੈ। ਅਮਰੀਕਾ ਦੇ ਵਿੱਚ ਇਹ ਜਦੋਂ ਅਸੀਂ ਆਪਦਾ ਇਤਿਹਾਸ ਪੜ੍ਹਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਕਿੰਨੇ ਵੱਡੇ ਹਾਂ। ਅਸੀਂ ਉਹਨਾਂ ਗਦਰਿਆਂ ਬਾਬਿਆਂ ਦੀ ਦੇਣ ਕਰਕੇ ਅਮਰੀਕਾ ਦੇਸ਼ ਦੇ ਅੰਦਰ ਸਭ ਤੋਂ ਪਹਿਲਾਂ ਕਿਸੇ ਵੀ ਦੇਸ਼ ਦੇ ਵਿਅਕਤੀਆਂ ਦੇ ਨਾਂ ਜੇ ਕੋਈ ਜਗ੍ਹਾ ਹੋਈ ਹੈ ਤਾਂ ਸਾਡੇ ਬਾਬਿਆਂ ਨੇ ਲੜ ਕੇ ਲਈ। ਉਹ ਸਟਾਕਟਨ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਉਸ ਜਗ੍ਹਾ ਦੇ ਉੱਤੇ। ਇਹ ਸਾਡੀ ਅਮਰੀਕਾ ਦੇ ਵਿੱਚ ਪਹਿਲੀ ਪੈੜ ਸੀ ਔਰ ਅਸੀਂ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦੀਆਂ ਪੈੜਾਂ ਰੱਖ ਰੱਖ ਕੇ ਅਸੀਂ ਇਹ ਦੇਸ਼ ਨੂੰ ਆਜ਼ਾਦ ਕਰਾਇਆ। ਭਾਰਤ ਦੇ ਲੋਕਾਂ ਨੂੰ ਜਦੋਂ ਤੁਸੀਂ ਪੜ੍ਹੋ, ਕਿਉਂਕਿ ਅੱਜ ਸਾਨੂੰ ਨਹੀਂ ਨਾ ਮਹਿਸੂਸ ਹੋ ਰਹੀ ਗੁਲਾਮੀ, ਪਰ ਜਦੋਂ ਸਾਡੇ ਜਿਹੜੇ ਦੇਸ਼ ਭਗਤ ਸੀ ਉਹਨਾਂ ਤੇ ਪਰਚਾ ਕਾਹਦਾ ਦਿੱਤਾ ਜਾਂਦਾ ਸੀ? ਜਿਹੜੇ ਦੇਸ਼ ਲਈ ਕੰਮ ਕਰਦੇ ਸੀ, ਕਣਕ ਚੋਰੀ ਦਾ, ਸਾਈਕਲ ਚੋਰੀ ਦਾ। ਮਤਲਬ ਕਿ ਕੱਲ੍ਹ ਨੂੰ ਇਤਿਹਾਸ ਦੇ ਵਿੱਚ ਉਹ ਬੰਦੇ ਚੋਰ ਬਣ ਕੇ ਖੜ੍ਹੇ ਹੋਣ। ਜੋ ਕੰਮ ਕਰਦੇ ਸੀ ਉਹ ਨਹੀਂ ਕਿਹਾ ਜਾਂਦਾ ਸੀ ਵੀ ਦੇਸ਼ ਲਈ ਲੜਦੇ ਆ।
ਬਹੁਤ ਬਹੁਤ ਧੰਨਵਾਦ। ਸਵਾਲ ਤਾਂ ਹੋਰ ਵੀ ਸੀਗੇ, ਪਰ ਤੁਹਾਨੂੰ ਮੁੱਖ ਮੰਤਰੀ ਪੰਜਾਬ ਦੀ ਟੀਮ ਦਾ ਫੋਨ ਆ ਰਿਹਾ। ਤਾਂ ਇਹ ਸਨ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ, ਜਿਹੜੇ ਖੁਦ ਸਟੇਡੀਅਮ ਦੇ ਵਿੱਚ ਪਹੁੰਚੇ ਹੈ, ਕਿਉਂਕਿ ਪੰਦਰਾਂ ਅਗਸਤ ਨੂੰ ਇਸੇ ਜਗ੍ਹਾ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਹੁੰਚਣਗੇ। ਉਹਨਾਂ ਵੱਲੋਂ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਉਸ ਨੂੰ ਲੈ ਕੇ ਜਿਹੜੀ ਪੂਰੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਤਾਂ ਅੱਜ ਇਹਨਾਂ ਵੱਲੋਂ ਬਰੀਕੀ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਸਟੇਡੀਅਮ ਦੇ ਵਿੱਚ ਪਹੁੰਚ ਕੇ ਜਿਹੜਾ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਪੂਰੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਹਰਕਤ ਨੂੰ ਅੰਜਾਮ ਨਾ ਦੇ ਸਕੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।